ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਹੋ ਗਿਆ ਜੀ ਘੱਟੋ ਘੱਟ ਬਾਰਾਂ ਤੇਰਾਂ ਸਾਲ ਆਉਂਦੇ। ਜਦੋਂ ਵੀ ਇੱਥੇ ਆਇਆ ਵਾਂ ਤੇ ਬਾਬਾ ਦੀਪ ਸਿੰਘ ਦੀ ਇੰਨੀ ਕੁ ਕਿਰਪਾ ਹੈ ਵੀ ਮੈਂ ਜਿੰਨੀ ਵਾਰ ਵੀ ਇੱਥੇ ਆਇਆ, ਮੇਰੇ ਤੇ ਕੋਈ ਦੁੱਖ ਆਵੇ, ਕੁਝ ਵੀ ਕੋਈ ਕਸ਼ਟ ਆਵੇ, ਤੇ ਮੈਂ ਇਹਨਾਂ ਦੇ ਆ ਕੇ ਅੱਗੇ ਰੋਂਦਾ ਵਾਂ ਤੇ ਮੇਰਾ ਹਮੇਸ਼ਾ ਹੀ ਸਾਰੇ ਦੁੱਖ ਮੇਰੇ ਖਤਮ ਹੋਏ ਨੇ ਇੱਥੇ ਆ ਕੇ। ਮੇਰੇ ਛੱਡੋ, ਇੱਥੇ ਜਿਹੜਾ ਵੀ ਆ ਜਾਏ, ਕੋਈ ਦੁਨੀਆ ਇੰਨੀ ਦੂਰੋਂ ਦੂਰੋਂ ਆਉਂਦੀ ਹੈ, ਤਾਂ ਵੀ ਉਹਨਾਂ ਦੇ ਵੀ ਦੁੱਖ ਕਸ਼ਟ ਸਾਰੇ ਦੂਰ ਹੁੰਦੇ ਨੇ। ਬਾਬਾ ਦੀਪ ਸਿੰਘ ਜੀ ਇੰਨੀ ਕੁ ਰਹਿਮਤ ਹੈ ਜੀ।
ਕਹਿੰਦੇ ਵੀ ਇੱਥੇ ਬਸ ਇੱਕ ਵਾਰੀ ਸੱਚੇ ਦਿਲੋਂ ਮੰਗਣ ਦੀ ਦੇਰ ਹੈ ਤੇ ਬਾਬਾ ਜੀ ਮੂਹਰੇ ਹੋ ਕੇ ਜਿਹੜੀ ਹਰੇਕ ਮਨੋਕਾਮਨਾ, ਇੱਛਾ ਪੂਰੀ ਕਰਦੇ ਨੇ।
ਹਾਂਜੀ। ਬਾਬਾ ਦੀਪ ਸਿੰਘ ਅੱਗੇ ਤੁਸੀਂ ਭਾਵੇਂ ਜਿੰਨੇ ਵੀ ਦੁਖੀ ਹੋ, ਜਿੰਨਾ ਵੀ ਮਤਲਬ ਬਾਬਾ ਦੀਪ ਸਿੰਘ ਅੱਗੇ ਇੱਕ ਵਾਰੀ ਝੁੱਕ ਪੋ। ਕਹਿੰਦੇ ਆ ਨਾ ਵੀ ਆਪਾਂ ਕਿਸੇ ਚੀਜ਼ ਨੂੰ ਪਾਉਣ ਲਈ ਕੋਈ ਖੋਣਾ ਵੀ ਪੈਂਦਾ, ਇੱਥੇ ਨਹੀਂ ਕੁਝ ਖੋਣਾ ਪੈਂਦਾ, ਇੱਥੇ ਤੁਹਾਨੂੰ ਮਿਲਣਾ ਹੀ ਮਿਲਣਾ। ਇੱਥੇ ਤੁਹਾਨੂੰ ਕੋਈ ਚੀਜ਼ ਨਹੀਂ ਖੋਣੀ ਪੈਂਦੀ। ਕਹਿੰਦੇ ਨਾ ਕੁਝ ਪਾਉਣ ਲਈ ਆਪਾਂ ਨੂੰ ਖੋਣਾ ਪੈਂਦਾ, ਕਦੀ ਵੀ ਨਹੀਂ ਹੁੰਦਾ ਜੀ। ਇੱਥੇ ਤੁਸੀਂ ਤੁਹਾਨੂੰ ਖੋਈ ਚੀਜ਼ ਵੀ ਤੁਹਾਨੂੰ ਮਿਲ ਜੇਗੀ। ਠੀਕ ਹੈ ਜੀ, ਤੁਹਾਨੂੰ ਇੰਨੀ ਕੁ ਬਾਬਾ ਦੀਪ ਸਿੰਘ ਦੀ ਕਿਰਪਾ ਹੈ।
ਤੁਹਾਡੇ ਜੀਵਨ 'ਚ ਕੀ ਬਦਲਾਅ ਆਇਆ ਵੀ ਜਦੋਂ ਦੇ ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ?
ਮੇਰੇ 'ਚ ਤਾਂ ਮੇਰੇ 'ਚ ਤਾਂ ਬਹੁਤ ਬਦਲਾਅ ਆਇਆ ਜੀ। ਪਹਿਲਾਂ ਮੈਂ ਕੋਈ ਗਲਤ ਕੰਮਾਂ 'ਚ ਵੀ, ਯਾਰੀ ਦੋਸਤੀ 'ਚ ਵੀ ਪੈ ਗਿਆ, ਲੜਾਈਆਂ 'ਚ ਪੈ ਗਿਆ, ਵੱਡਾ ਬ੍ਰਦਰ ਵੀ ਲੜਾਈਆਂ 'ਚ ਪਿਆ, ਉਹ ਵੀ ਛੱਡ ਗਿਆ ਸਾਰਾ ਕੁਝ। ਮੇਰੇ ਘਰੇ ਤਾਂ ਆਪਣੇ ਬਾਬਾ ਦੀਪ ਸਿੰਘ ਦੀ ਜੋਤ ਜਗਦੀ ਹੈ ਜੀ ਹਰ ਐਤਵਾਰ। ਬਾਬਾ ਦੀਪ ਸਿੰਘ ਦੀ ਇੰਨੀ ਕੁ ਕਿਰਪਾ ਵੀ ਤੁਸੀਂ ਜਿੰਨਾ ਉਹਨਾਂ ਦੀ ਕਰੋ ਤੇ ਓਨਾ ਹੀ ਥੋੜ੍ਹਾ ਹੈ।
ਤੁਸੀਂ ਕੁਝ ਇੱਥੋਂ ਮਿਸ ਮੰਗਿਆ ਹੋਵੇ, ਮਨੋਕਾਮਨਾ ਮੰਗੀ ਹੋਵੇ ਤੇ ਬਾਬਾ ਦੀਪ ਸਿੰਘ ਨੇ ਪੂਰੀ ਕੀਤੀ ਹੋਵੇ, ਸਾਡੇ ਨਾਲ ਸਾਂਝੀ ਜ਼ਰੂਰ ਕਰਿਓ।
ਬਸ ਉਹ ਕਦੀ ਵੀ ਆਪਾਂ ਕਿਸੇ ਦੇ ਮੂਹਰੇ, ਕਹਿੰਦੇ ਆ ਨਾ ਵੀ ਜੇ ਕੋਈ ਚੀਜ਼ ਮੰਗਦਾ ਹੈ ਤੇ ਕਦੀ ਕਿਸੇ ਨੂੰ ਸ਼ੋਅ ਨਾ ਕਰੋ, ਸ਼ੋਅ ਨਹੀਂ ਕਰਨੀ ਚਾਹੀਦੀ ਵੀ ਬਾਬਾ ਦੀਪ ਸਿੰਘ ਨੇ ਮੈਨੂੰ ਇੰਨਾ ਦਿੱਤਾ, ਮੈਨੂੰ ਇੰਨਾ ਦਿੱਤਾ। ਜਿੰਨਾ ਦਿੱਤਾ ਬਹੁਤ ਵਧੀਆ ਦਿੱਤਾ ਹੈ ਜੀ ਬਾਬਾ ਦੀਪ ਸਿੰਘ ਨੇ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ?
ਮੈਂ ਤਾਂ ਇਹੀ ਚਾਹੁੰਦਾ ਵਾਂ ਵੀ ਚਲੋ ਜਿਹੜੀ ਸੰਗਤ ਨਹੀਂ ਵੀ ਆ ਸਕਦੀ, ਉਹ ਬਾਬਾ ਦੀਪ ਸਿੰਘ ਦਾ ਚੁਪਹਿਰਾ ਘਰੇ ਬਹਿ ਕੇ ਵੀ ਕਰ ਸਕਦੇ ਆ। ਗੁਰਦੁਆਰੇ ਜੇ ਨਹੀਂ ਆ ਸਕਦੇ, ਘਰੇ ਬਹਿ ਕੇ ਆਪਣਾ ਬਾਬਾ ਦੀਪ ਸਿੰਘ ਦਾ ਚੁਪਹਿਰਾ ਕਰੋ। ਫੋਨ 'ਤੇ ਵੀ ਲਾਈਵ ਆਉਂਦਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਦਾ ਚੁਪਹਿਰਾ ਹਰ ਟਾਈਮ। ਜਿੰਨਾ ਤੁਸੀਂ ਕਰੋਗੇ ਓਨਾ ਹੀ ਬਾਬਾ ਦੀਪ ਸਿੰਘ ਜੀ ਦਾ ਕਰਨਾ ਹੀ ਬਹੁਤ ਜ਼ਿਆਦਾ ਕਰਨੀ ਹੈ ਵੀ ਉਹਨਾਂ ਵਰਗਾ ਕੋਈ ਅੱਜ ਤੱਕ ਨਾ ਕੋਈ ਜੰਮਦਾ, ਨਾ ਕਦੀ ਜੰਮ ਸਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਹੋ ਗਿਆ ਜੀ ਘੱਟੋ ਘੱਟ ਬਾਰਾਂ ਤੇਰਾਂ ਸਾਲ ਆਉਂਦੇ। ਜਦੋਂ ਵੀ ਇੱਥੇ ਆਇਆ ਵਾਂ ਤੇ ਬਾਬਾ ਦੀਪ ਸਿੰਘ ਦੀ ਇੰਨੀ ਕੁ ਕਿਰਪਾ ਹੈ ਵੀ ਮੈਂ ਜਿੰਨੀ ਵਾਰ ਵੀ ਇੱਥੇ ਆਇਆ, ਮੇਰੇ ਤੇ ਕੋਈ ਦੁੱਖ ਆਵੇ, ਕੁਝ ਵੀ ਕੋਈ ਕਸ਼ਟ ਆਵੇ, ਤੇ ਮੈਂ ਇਹਨਾਂ ਦੇ ਆ ਕੇ ਅੱਗੇ ਰੋਂਦਾ ਵਾਂ ਤੇ ਮੇਰਾ ਹਮੇਸ਼ਾ ਹੀ ਸਾਰੇ ਦੁੱਖ ਮੇਰੇ ਖਤਮ ਹੋਏ ਨੇ ਇੱਥੇ ਆ ਕੇ। ਮੇਰੇ ਛੱਡੋ, ਇੱਥੇ ਜਿਹੜਾ ਵੀ ਆ ਜਾਏ, ਕੋਈ ਦੁਨੀਆ ਇੰਨੀ ਦੂਰੋਂ ਦੂਰੋਂ ਆਉਂਦੀ ਹੈ, ਤਾਂ ਵੀ ਉਹਨਾਂ ਦੇ ਵੀ ਦੁੱਖ ਕਸ਼ਟ ਸਾਰੇ ਦੂਰ ਹੁੰਦੇ ਨੇ। ਬਾਬਾ ਦੀਪ ਸਿੰਘ ਜੀ ਇੰਨੀ ਕੁ ਰਹਿਮਤ ਹੈ ਜੀ।
ਕਹਿੰਦੇ ਵੀ ਇੱਥੇ ਬਸ ਇੱਕ ਵਾਰੀ ਸੱਚੇ ਦਿਲੋਂ ਮੰਗਣ ਦੀ ਦੇਰ ਹੈ ਤੇ ਬਾਬਾ ਜੀ ਮੂਹਰੇ ਹੋ ਕੇ ਜਿਹੜੀ ਹਰੇਕ ਮਨੋਕਾਮਨਾ, ਇੱਛਾ ਪੂਰੀ ਕਰਦੇ ਨੇ।
ਹਾਂਜੀ। ਬਾਬਾ ਦੀਪ ਸਿੰਘ ਅੱਗੇ ਤੁਸੀਂ ਭਾਵੇਂ ਜਿੰਨੇ ਵੀ ਦੁਖੀ ਹੋ, ਜਿੰਨਾ ਵੀ ਮਤਲਬ ਬਾਬਾ ਦੀਪ ਸਿੰਘ ਅੱਗੇ ਇੱਕ ਵਾਰੀ ਝੁੱਕ ਪੋ। ਕਹਿੰਦੇ ਆ ਨਾ ਵੀ ਆਪਾਂ ਕਿਸੇ ਚੀਜ਼ ਨੂੰ ਪਾਉਣ ਲਈ ਕੋਈ ਖੋਣਾ ਵੀ ਪੈਂਦਾ, ਇੱਥੇ ਨਹੀਂ ਕੁਝ ਖੋਣਾ ਪੈਂਦਾ, ਇੱਥੇ ਤੁਹਾਨੂੰ ਮਿਲਣਾ ਹੀ ਮਿਲਣਾ।
ਇੱਥੇ ਤੁਹਾਨੂੰ ਕੋਈ ਚੀਜ਼ ਨਹੀਂ ਖੋਹਣੀ ਪੈਂਦੀ। ਕਹਿੰਦੇ ਨਾ ਕੁਝ ਪਾਉਣ ਲਈ ਆਪਾਂ ਨੂੰ ਖੋਹਣਾ ਪੈਂਦਾ, ਕਦੀ ਵੀ ਨਹੀਂ ਹੁੰਦਾ ਜੀ।
ਬਿਲਕੁਲ ਬਿਲਕੁਲ।
ਇੱਥੇ ਤੁਸੀਂ ਤੁਹਾਨੂੰ ਖੋਈ ਚੀਜ਼ ਵੀ ਤੁਹਾਨੂੰ ਮਿਲ ਜੇਗੀ, ਠੀਕ ਹੈ ਜੀ। ਤੁਹਾਨੂੰ ਇੰਨੀ ਕੁ ਬਾਬਾ ਦੀਪ ਸਿੰਘ ਦੀ ਕਿਰਪਾ ਹੈ।
ਤੁਹਾਡੇ ਜੀਵਨ 'ਚ ਕੀ ਬਦਲਾਅ ਆਇਆ ਵੀ ਜਦੋਂ ਦੇ ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ?
ਮੇਰੇ 'ਚ ਤਾਂ ਮੇਰੇ 'ਚ ਤਾਂ ਬਹੁਤ ਬਦਲਾਅ ਆਇਆ ਜੀ। ਪਹਿਲਾਂ ਮੈਂ ਕੋਈ ਗਲਤ ਕੰਮਾਂ 'ਚ ਵੀ, ਯਾਰੀ ਦੋਸਤੀ 'ਚ ਵੀ ਪੈ ਗਿਆ, ਲੜਾਈਆਂ 'ਚ ਪੈ ਗਿਆ। ਵੱਡਾ ਬ੍ਰਦਰ ਵੀ ਲੜਾਈਆਂ 'ਚ ਪਿਆ, ਉਹ ਵੀ ਛੱਡ ਗਿਆ ਸਾਰਾ ਕੁਝ। ਮੇਰੇ ਘਰੇ ਤਾਂ ਆਪਣੇ ਬਾਬਾ ਦੀਪ ਸਿੰਘ ਦੀ ਜੋਤ ਜਗਦੀ ਹੈ ਜੀ ਹਰ ਐਤਵਾਰ।
ਹੂੰ।
ਬਾਬਾ ਦੀਪ ਸਿੰਘ ਦੀ ਇੰਨੀ ਕੁ ਕਿਰਪਾ ਵੀ ਤੁਸੀਂ ਜਿੰਨਾ ਉਹਨਾਂ ਦੀ ਕਰੋ ਤੇ ਓਨਾ ਹੀ ਥੋੜ੍ਹਾ ਹੈ।
ਤੁਸੀਂ ਕੁਝ ਇੱਥੋਂ ਮਿਸ ਮੰਗਿਆ ਹੋਵੇ, ਮਨੋਕਾਮਨਾ ਮੰਗੀ ਹੋਵੇ ਤੇ ਬਾਬਾ ਦੀਪ ਸਿੰਘ ਨੇ ਪੂਰੀ ਕੀਤੀ ਹੋਵੇ, ਸਾਡੇ ਨਾਲ ਸਾਂਝੀ ਜ਼ਰੂਰ ਕਰਿਓ।
ਬਸ ਉਹ ਕਦੀ ਵੀ ਆਪਾਂ ਕਿਸੇ ਦੇ ਮੂਹਰੇ, ਕਹਿੰਦੇ ਆ ਨਾ ਵੀ ਜੇ ਕੋਈ ਚੀਜ਼ ਮੰਗਦਾ ਹੈ ਤੇ ਕਦੀ ਕਿਸੇ ਨੂੰ ਸ਼ੋਅ ਨਾ ਕਰੋ, ਸ਼ੋਅ ਨਹੀਂ ਕਰਨੀ ਚਾਹੀਦੀ ਵੀ ਬਾਬਾ ਦੀਪ ਸਿੰਘ ਨੇ ਮੈਨੂੰ ਇੰਨਾ ਦਿੱਤਾ, ਮੈਨੂੰ ਇੰਨਾ ਦਿੱਤਾ। ਜਿੰਨਾ ਦਿੱਤਾ ਬਹੁਤ ਵਧੀਆ ਦਿੱਤਾ ਹੈ ਜੀ ਬਾਬਾ ਦੀਪ ਸਿੰਘ ਨੇ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ?
ਮੈਂ ਤਾਂ ਇਹੀ ਚਾਹੁੰਦਾ ਵਾਂ ਵੀ ਚਲੋ ਜਿਹੜੀ ਸੰਗਤ ਨਹੀਂ ਵੀ ਆ ਸਕਦੀ, ਉਹ ਬਾਬਾ ਦੀਪ ਸਿੰਘ ਦਾ ਚੁਪਹਿਰਾ ਘਰੇ ਬਹਿ ਕੇ ਵੀ ਕਰ ਸਕਦੇ ਆ। ਗੁਰਦੁਆਰੇ ਜੇ ਨਹੀਂ ਆ ਸਕਦੇ, ਘਰੇ ਬਹਿ ਕੇ ਆਪਣਾ ਬਾਬਾ ਦੀਪ ਸਿੰਘ ਦਾ ਚੁਪਹਿਰਾ ਕਰੋ। ਫੋਨ 'ਤੇ ਵੀ ਲਾਈਵ ਆਉਂਦਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਦਾ ਚੁਪਹਿਰਾ ਹਰ ਟਾਈਮ। ਜਿੰਨਾ ਤੁਸੀਂ ਕਰੋਗੇ ਓਨਾ ਹੀ ਬਾਬਾ ਦੀਪ ਸਿੰਘ ਜੀ ਦਾ ਕਰਨਾ ਹੀ ਬਹੁਤ ਜ਼ਿਆਦਾ ਕਰਨੀ ਹੈ ਵੀ ਉਹਨਾਂ ਵਰਗਾ ਕੋਈ ਅੱਜ ਤੱਕ ਨਾ ਕੋਈ ਜੰਮਦਾ ਨਾ ਕਦੀ ਜੰਮ ਸਕਿਆ।
ਬਿਲਕੁਲ। ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।